ਬਬਾਈ ਨੀ ਗੱਲ ਐ ਬਬਾਈ ਮੀਡੀਆ ਦਾ ਮੀਡੀਆ ਤੋਂ ਮੀਡੀਆ ਨਹੀਂ ਨਹੀਂ ਵੀਡੀਓ ਉਹ ਮੀਡੀਆ ਲਗਾਓ ਤੁਸੀਂ ਆ ਗੱਡੀ ਦਾ ਟਕਰਾਅ ਹੋ ਗਿਆ ਟਕਰਾਅ ਪੱਟੀ ਨਹੀਂ ਲੱਗਿਆ ਆਹ ਦੇਖੋ ਕਿੱਥੇ ਆ ਗਿਆ ਸਾਡੀ ਅੱਗੇ ਵੱਸਾਈ ਤੇ ਉਹ ਮਾਦਾ ਫੜ ਗਿਆ ਚੱਲ ਚੱਲ ਮੈਂ ਵੀ ਨਾ ਰੋਕ ਕੇ ਜਾ ਕੇ ਜਾ ਦੋ ਕਰੀ ਜਾ ਬਾਈ ਉਹ ਆਉਂਦੀ ਜੇ ਮੈਂ ਦੋ ਮਾਦਾ ਫੜ ਤੇ ਹੁੰਦੇ ਕਰੀ ਬਬਾਈ ਠੀਕ ਆ ਮੈਂ ਆਹ ਤੇ ਲਾਉਂਦਾ ਆਇਆ ਹੋਇਆ ਜੀ yet 찾아 Search hae fin Heun trai pae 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 stock kaewa pei haewa s aspiration haffiª przlacu kaewa… desarrollo haah… ExcelKKCH Khaib audio… 1992,자는 3qz chayi maa…Aha… здоровshof…Dh…rsh Vale…ienda…AchHi…ka afspea samsir�y…fre drilla? keyboard circumstance…no су身 confirmedrda…�.: alternative Captiordan.. multifon incorporating…addi Dienst Super hata…LES ehrlich… sGE wegЯ Asian. removablearedcazyul… maona fel tribute. sisu 맞아요.ばい slept monit ਇਹ ਨਾਲ ਇੱਕ ਪਿੱਛੇ ਘਲਾਰ ਚੁੰਮੀ ਦੇਖ ਕੇ ਕੋਈ ਇਨਸਾਨ ਦੇਖਦੇ ਇਨਸਾਨੀਅਤ ਹੈ ਜਿਹਨਾਂ ਵਿੱਚ ਇਨਸਾਨੀਅਤ ਹੈ ਕੀ ਦੱਸੋ ਅਸੀਂ ਪੱਜੀ ਰੋਡ ਤੋਂ ਗੱਲਾਂ ਕਰਦੇ ਹਾਂ ਕਿ ਕਿੱਡੀ ਪਾੜੀ ਰੱਖੀ ਸੀ ਅਸੀਂ ਰੋਡ ਤੇ ਦੱਸੋ ਮੈਂ ਤੁਹਾਨੂੰ 2500 ਰੁਪਏ ਦੇ ਬੋਲਦਾ ਕਹਿੰਦਾ ਚਪੇੜਾ ਮਾਰਨੀ ਆ ਤੁਹਾਡੇ ਬਾਈ ਬਾਬਾ ਦੱਸੋ ਇਹ ਕਰੀ ਤੇ ਬਣਾ ਪਸ ਬਾਬਾ ਤੁਹਾਨੂੰ ਕਦਮ ਕਰਕੇ ਭੱਜ ਗਿਆਂ ਗਲਤੀ ਮਿਲ ਕਰਦੇ ਤੁਹਾਨੂੰ ਸੌਰੀ ਫਿਲ ਕਰਦੇ ਆਜੀ ਮੇਰੀ ਗੱਲ ਸੁਣੋ ਅਗਰ ਪਹਿਲਾ ਗਲਤੀ ਇਨਸਾਨੀ ਕਰ ਲੈਂਦਾ ਨਾ ਮਰ ਰੋਲਾ ਕਿਸੇ ਬਾਹਰ ਆ ਕੇ ਦੁਨੀਆ ਦਰੋ ਸਾਰੇ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇ ਰੁੱਖ ਪੇੜ ਮਾਰਨੀ ਇਹ ਕੋਈ ਨਹੀਂ ਦੱਸਦਾ ਕੇ ਮੇਰੀ ਗੱਲ ਸੁਣ ਤੂੰ ਸਰਦਾਰ ਬੰਦਾ

ਕੀ ਕਦੀ ਮੈਨੂੰ ਆਪ ਕਿਹਾ ਇਤਰਾਹ ਕੀ ਗੱਲ ਨੋ ਭਾਜੀ ਸੀ ਐਕਟਿਵਰ ਦੇ ਜਾਣਦੇ ਸੀ ਇਹਨਾਂ ਨੇ ਜੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ ਤੇ ਕਿ ਜਦੋਂ ਖਲਾਰੀ ਨਾ ਅਭੀ ਇਸ ਤਰ੍ਹਾਂ ਚਾਰਟ ਮਾਰ ਕੇ ਨਿਕਲ ਆਏ ਭਾਜੀ ਕਿਹੜੀ ਜਗ੍ਹਾ ਦੀ ਗੱਲ ਹੈ ਆ ਪਿਛਲੇ ਮੋੜ ਦੀ ਗੱਲ ਹੈ ਭਾਜੀ ਪਿਛਲੇ ਮੋੜ ਦੀ ਗੱਲ ਹੈ ਜਿੱਥੇ ਦੀ ਗੌਰਮੈਂਟ ਕਰ ਲੋ ਸਾਰਾ ਕਰ ਲੋ ਉਹ ਵਾਹ ਤੋਂ ਮਾੜੇ ਮੋੜ ਤੋਂ ਕਹਿੰਦੇ ਅੱਗੋਂ ਸਾਨੂੰ ਕਹਿੰਦੇ ਕਹਿੰਦੇ ਸਾਡੇ ਚਪੇੜਾ ਮਾਰਨੀ ਆ ਮਾਰੋ ਭਾਜੀ ਸਾਡੇ ਚਪੇੜਾ ਸਾਨੂੰ ਕਹਿੰਦੇ ਚਪੇੜ ਮਾਰਨੀ ਆ ਆ ਭਾਜੀ ਕਹਿੰਦੇ ਕਹਿੰਦੇ ਚਪੇੜ ਮਾਰਨੀ ਕਾगज ਚ ਪੇੜੇ ਇੱਕਦਮ ਸਾਨੂੰ ਸੁੱਟ ਗਿਆ ਸਾਡੀ ਗੱਡੀ ਦਾ ਨੁਕਸਾਨ ਕੀਤਾ ਤੁਹਾਨੂੰ ਕਾਰ ਦੇਤੀ ਮਹਾਰਾਜ ਨੇ ਇਹ ਮਾਲਕ ਤੁਹਾਨੂੰ ਹੋਰ ਵਾਦਾ ਦਵੇ ਇਹ ਥੋੜੀ ਕਿ ਤੁਸੀਂ ਇਨਸਾਨ ਨਹੀਂ ਭੁੱਲ ਜਣਗੇ ਅਗਲਾ ਇਨਸਾਨ ਵੀ ਰੋਡ ਤੇ ਟੁਰਦਾ ਪਿਆ ਵਾ ਕੋਰਦਾ ਬਾਬਾ ਜੀ ਨੂੰ ਤੇ ਗਲਾ ਕੰਨ ਜਾ ਜੀ ਮਾਤਾ ਜੀ ਅਸੀਂ ਰੋਡ ਤੇ ਤੁਰੰਦੇ ਠੀਕ ਆ ਅਸੀਂ ਸਾਹਿਬ ਦੀਆਂ ਦੁਆਵਾਂ ਮੰਗਦੇ ਸੀ ਕਿਸੇ ਨਾ ਮਾੜਾ ਨੀ ਕਹਨੇ ਪਰ ਸਾਨੂੰ ਸੁੱਟ ਕੇ ਆ ਰਿਹਾ ਮੰਗਦੇ ਹੈ ਇਹਨਾਂ ਨੇ ਰੋਕੀ ਤੇ ਨਹੀਂ ਨਾ ਗੱਲਾਂ ਕੌਣ ਕਰ ਰਹੀ ਆਪਣੀ ਗਲਤੀ ਗੱਲਾਂ ਕੋਈ ਵੀ ਨਹੀਂ ਕਰਦਾ ਭੈਸੀ ਭਾਜੀ ਰੋਡ ਤੇ ਕਿੰਨੇ ਨੇ ਗੱਲਾਂ ਕਰਨੀਆਂ ਸਾਨੂੰ ਇਹ ਦੱਸੋ ਰੋਡ ਤੇ ਕਿੰਨੇ ਨੇ ਗੱਲਾਂ ਕਰਨੀਆਂ ਵਾ ਸਰਦਾਰਾ ਕੁਫਰ ਨਾ ਤੋੜ ਮੈਂ ਕੁਫਰ ਨਹੀਂ ਬੋਲਦਾ ਕੁਫਰ ਬੋਲ ਦੇ ਆ ਤੁਸੀਂ ਐਨੀ ਗੱਲ ਕਰ ਰਹੀ ਕਿ ਪੇਡ ਮਾਰਨੀ ਉਧਰ ਉਧਰ ਤੁਹਾਨੂੰ ਕਹਿੰਦੇ ਕਹਿੰਦੇ ਤੁਸੀਂ ਬਾਹਰ ਹੋ ਤਾਂ ਗੱਲ ਲੜ ਕੇ ਨਾ ਮੈਂ ਕਦੇ ਬਾਹਰ ਆਉ ਤਾਂ ਲੜ ਕੇ ਵਿਖਾਉਣਾ ਮੈਂ ਕੀ ਕਹਿੰਦਾ ਆ ਕੀ ਕਹਿੰਦੇ ਮਾ